ਲਓ ਜੀ, ਝੋਟੇ ਹੋ ਰਹੀ ਰੈਡੀ, ਇਹਨਾਂ ਤੇ ਸਿਸਟਮ ਲੱਗਣਾ ਤੇ ਅੱਜ ਹੈਗੀ ਆ ਸਤਾਈ ਤਰੀਕ ਤੇ ਆ ਵੀ ਝੋਟਾ ਰੈਡੀ ਹੋਈ ਜਾਂਦਾ ਹੈ, ਇਹਦੇ ਬਾਅਦ ਦੋ ਦਿਨ ਲੱਗਦੇ ਆ। ਤੇ ਆਹ ਮੈਸੀ ਖੜਾ ਜੀ ਆਪਣਾ, ਇਹ ਚਾਰ ਵੂਫਰਾਂ ਲੱਗਿਆ ਹੈ ਪੂਰਾ ਸਿਰੇ ਦਾ। ਆ ਗਿਆ ਫਾਰਮ ਟਰੈਕ, ਇਹ ਰੈਡੀ ਹੋ ਰਿਹਾ ਵਾ ਬੰਦਾ ਸਾਡਾ, ਰੈਡੀ ਕਰਤਾ ਜੀ ਕਰਤਾ। ਤੇ ਗੱਲਾਂ ਬਾਤਾਂ ਕਹਿੰਦੇ ਫੁੱਲ ਗੁਜ਼ਰ ਗਏ ਹੈ। ਨਵਾਂ ਲਾਤਾ ਇਹ ਹੈ ਹੀ ਜਗਾੜੀ, ਆਪਾਂ ਜਗਾੜ ਹੀ ਲਾਉਣੇ ਆ। ਆਏ ਹਾਏ, ਸਹੀ ਆ ਸਹੀ ਆ। ਤੇ ਤਾਂ ਵਾਲੇ ਪਾਸੇ ਵੀ ਲੱਗ ਜਾਣੀ ਸੀ।
ਨਾ ਤਾਂ ਥੱਲੋਂ ਹੀ ਸੱਲ ਮਾਰਤੇ ਸੌਖੇ ਆ, ਉੱਤੋਂ ਦੀ ਹੱਥ ਪਾਉਣਾ। ਛਤਰੀ ਛਤਰੀ ਸਾਰੀ ਖੋਲਣੀ ਪੈਂਦੀ ਆ, ਨਹੀਂ ਐ ਛਤਰੀ ਨਹੀਂ ਖੋਲਣੀ ਪੈਂਦੀ।
ਸੌਖਾ, ਹਾਂ ਹਾਂ, ਸੌਖਾ ਕਰੋ ਜਿੰਨਾ ਮਰਜ਼ੀ। ਆ ਸਾਡਾ ਲੱਕੜਾ ਹੈ ਜੀ, ਇੱਥੇ ਬਕਸੇ ਬਣਦੇ ਸਾਡੇ। ਆ ਐਮਪੀ ਦਾ ਡੈਕ ਬਈ, ਐਮਪੀ ਵਾਲਿਓ ਰੈਡੀ ਹੋ ਗਿਆ ਤੁਹਾਡਾ, ਬਸ ਕੱਲ ਨੂੰ ਹੋ ਜੂ ਰੈਡੀ ਬਿਲਕੁਲ ਝੋਟਿਓ। ਆ ਨਵੇਂ ਟਮਾਟਰੀ ਦਾ, ਨਵੇਂ ਟਮਾਟਰੀ ਦਾ। ਹਾਂਜੀ ਬੋਲੋ।
ਆਂਦੇ ਡੱਬੇ ਤੋਂ ਬਿਨਾ ਲਾਉਣਾ, ਉਹਨੂੰ ਦੱਸਿਓ ਹਾਂ ਜਿਹੜਾ।
ਨਹੀਂ ਨਹੀਂ, ਡੱਬੇ ਤੋਂ ਬਿਨਾਂ ਕਾਹਤੋਂ ਲਾਉਣਾ?